ਸਾਡਾ ਵੀਰ ਗੁਰਵਿੰਦਰ ਸਿੰਘ ਸੰਗਰ, ਉਹਨਾਂ ਵੱਲੋਂ ਅੱਜ ਹੜ੍ਹ ਪੀੜਤਾਂ ਦੀ ਪਸ਼ੂਆਂ ਲਈ ਰਾਹਤ ਸਮੱਗਰੀ ਭੇਜੀ ਗਈ ਆ। ਪਸ਼ੂਆਂ ਲਈ ਚਾਰਾ ਵਾ, ਤੂੜੀ, ਚੌਕਰ ਤੇ ਪਾਣੀ ਦੀ ਸੇਵਾ ਜਿਹੜੀ ਆ ਕੀਤੀ ਗਈ। ਇਹ ਜੀ ਜਿਹੜੀ ਹੜ੍ਹ ਦੀ ਸਥਿਤੀ ਆ, ਉੱਥੇ ਤੂੜੀ ਤੇ ਰਾਸ਼ਨ ਜਿਹੜਾ ਵਾ ਪਹਿਲਾਂ ਵੀ ਪਹੁੰਚ ਚੁੱਕਾ ਵਾ। ਇਹ ਦੂਜੇ ਫੇਜ਼ ਤੇ ਅੱਜ ਅਸੀਂ ਦਰਾਂਗਲੇ ਵਾਲੀ ਸਾਈਡ ਤੇ ਗੁਰਦਾਸਪੁਰ ਤੇ ਥਾਂ ਜਿਹੜਾ ਬਾਰਡਰ ਏਰੀਆ, ਉੱਥੇ ਅਸੀਂ ਜਾ ਰਹੇ ਹਾਂ। ਉੱਥੇ ਅੱਜ ਇਹ ਸੇਵਾ ਜਿਹੜੀ ਭਰਾ ਨੇ ਸਾਡੀ ਲਾਈ ਆ, ਉਹਨਾਂ ਵੱਲੋਂ ਅੱਜ ਅਸੀਂ ਇਹ ਕਰਾਂਗੇ।
ਲਵ ਸਿੰਘ ਸੂਬੇਦਾਰ ਰਿਟਾਇਰਡ ਪਿੰਡ ਡੱਲੇ ਤੋਂ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ, ਉੱਘੇ ਸਮਾਜ ਸੇਵੀ ਤੇ ਸੀਨੀਅਰ ਕਾਂਗਰਸੀ ਆਗੂ ਗੁਰਵਿੰਦਰ ਸਿੰਘ ਸੰਗਰ, ਉਹਨਾਂ ਵੱਲੋਂ ਜੋ ਕਿ ਪਹਿਲੇ ਫੇਜ਼ 'ਚ ਵੀ ਸਮਾਨ ਭੇਜਿਆ ਗਿਆ ਤੇ ਹੁਣ ਦੂਸਰੇ ਫੇਜ਼ ਦੇ ਵਿੱਚ ਸਮਾਨ ਜਾ ਰਿਹਾ, ਜੋ ਕਿ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਚਾਰਾ ਵਾ, ਇਹ ਚੌਖਰ ਵਾ, ਤੂੜੀ ਆ, ਤੇ ਇਹ ਅਸੀਂ ਅੱਜ ਦਰਾਂਗਲੇ ਵਾਲੀ ਸਾਈਡ ਨੂੰ ਜਿਹੜਾ ਵਾ ਇਹ ਸਮਾਨ ਲੈ ਕੇ ਜਾ ਰਹੇ ਹਾਂ ਜੀ।
ਕਿੰਨਾ ਕੁ ਸਮੇਂ ਦੇ ਜ਼ਰੂਰੀ ਹੈ ਇਸ ਵੇਲੇ ਜੋ ਹਾਲਾਤ ਹੈਗੇ?
ਵੇਖੋ ਜੀ, ਹਾਲਾਤਾਂ ਨੂੰ ਦੇਖਦੇ ਹੋਏ ਤੇ ਬਹੁਤ ਜ਼ਿਆਦਾ ਜੋ ਹਾਲਾਤ ਵਾ ਉਹ ਖਰਾਬ ਆ, ਵੱਧ ਤੋਂ ਬਦਤਰ ਹਾਲਾਤ ਹੋ ਰੱਖੇ ਆ। ਸੋ ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਜੋ ਸਾਡੇ ਭਰਾ ਵੱਲੋਂ ਉਪਰਾਲੇ ਕੀਤੇ ਜਾਂਦੇ ਆ ਇਸ ਆਪਣਾ ਸਮਾਨ ਭੇਜਣ ਵਾਸਤੇ, ਉਹ ਬਹੁਤ ਸ਼ਲਾਘਾਯੋਗ ਹੈ।
ਤੁਸੀਂ ਲੋਕਾਂ ਨੂੰ ਵੀ ਮਿਲਦੇ ਹੋਵੋਗੇ, ਕਿੱਦਾਂ ਦੇ ਲੱਗ?
ਮੈਂ ਤਾਂ ਇੱਕ ਦੋ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਵਾਂ ਮੀਡੀਆ ਦੇ ਜ਼ਰੀਏ ਕਿ ਅਸੀਂ ਜਿਹੜਾ ਟੈਕਸ ਦਿੰਦੇ ਹਾਂ ਉਹ ਸਰਕਾਰਾਂ ਨੂੰ ਦਿੰਦੇ ਆ। ਜੇ ਸਰਕਾਰਾਂ ਸਾਡੀ ਬਾਂਹ ਹੀ ਨਹੀਂ ਫੜਦੀਆਂ, ਕੱਲ ਮੋਦੀ ਸਾਹਿਬ ਆਏ ਆ, ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚਲ ਗਏ ਆ। ਕੀ 16,000 ਉਹ ਆਪਣੇ ਕਰੋੜ, 1600 ਕਰੋੜ ਦੇ ਨਾਲ ਕੀ ਬਣੂਗਾ ਜੀ, ਜੋ ਕਿ ਵੱਧ ਤੋਂ ਬਦਤਰ ਹਾਲਾਤ ਚੁੱਕੇ ਆ। ਦੂਸਰੀ ਗੱਲ ਇਹ ਆ ਕਿ ਜਿਹੜੀ ਹੁਣ ਕਣਕ ਦੀ ਬਿਜਾਈ ਆਪਾਂ ਗਾੜੀ ਨਵੰਬਰ ਦੇ ਵਿੱਚ ਸ਼ੁਰੂ ਹੋ ਜਾਣੀ ਆ, ਉਹਨਾਂ ਲੋਕਾਂ ਕੋਲ ਤੇ ਉਹ ਕਣਕ ਵੀ ਨਹੀਂ ਬੀਜੀ ਜਾਣੀ ਤੇ ਅਪ੍ਰੈਲ ਦੇ ਵਿੱਚ ਜਾ ਕੇ ਕਣਕਾਂ ਵੱਢੀਆਂ ਜਾਂਦੀਆਂ ਵਾ। ਤੇ ਸੋ ਇਹ ਜਿਹੜੀਆਂ ਨਿਰੰਤਰ ਸੇਵਾਵਾਂ ਵਾ, ਇਹ ਜਾਰੀ ਰਹਿਣਗੀਆਂ ਸਮਾਜ ਸੇਵੀ ਸੰਸਥਾ।
ਲੱਗਦਾ ਪੰਜਾਬੀ ਪੰਜਾਬ ਲਈ ਪੰਜਾਬੀ ਖੜਾ ਹੈ।
ਬਿਲਕੁਲ ਜੀ, ਪੰਜਾਬ ਲਈ ਪੰਜਾਬੀ ਖੜਾ ਵਾ ਔਰ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਵਾ, ਇਹ ਨਾ ਤੋਟ ਆਈ ਆ ਤੇ ਨਾ ਆਉਣੀ ਆ ਜੀ।
ਸੋ ਪਿਆਰੀ ਸਾਧ ਸੰਗਤ ਜੀ, ਜੋ ਅੱਜ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਸਾਡੇ ਪਿੰਡ ਦੇ ਨਗਰ ਦੇ ਡੱਲੇ ਦੇ ਵੀਰ ਗੁਰਵਿੰਦਰ ਸਿੰਘ ਜੀ ਸੰਗਰ, ਜੋ ਕਿ ਪਿੰਡ ਦੇ ਵਿੱਚ ਵੀ ਬਹੁਤ ਜ਼ਿਆਦਾ ਸੇਵਾ ਕੀਤੀ ਉਹਨਾਂ ਨੇ। ਪਿੰਡ ਦੇ ਵਿੱਚ ਗਰੀਬਾਂ ਨੂੰ ਕੱਚੇ ਮਕਾਨ ਹੀ ਜਿਨ੍ਹਾਂ ਦੇ ਪੱਕੇ ਬਣਾ ਕੇ ਦੇ ਰਹੇ ਆ, ਹੋਰ ਵੀ ਜਿੰਨੀ ਜਿਹਨੂੰ ਜ਼ਰੂਰਤ ਪੈਂਦੀ ਆ ਬਹੁਤ ਜ਼ਿਆਦਾ ਸੇਵਾ ਕਰਦੇ ਆ। ਸਤਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਦੇ ਕਿ ਜਿੱਦਾਂ ਸਾਡਾ ਵੀਰ ਗੁਰਵਿੰਦਰ ਸਿੰਘ ਸੇਵਾ ਕਰ ਰਿਹਾ ਆਪਣੀ ਪਾਰਟੀ ਦੇ ਨਾਲ, ਅਸੀਂ ਵੀਰ ਦੇ ਹੱਥ ਜੋੜ ਕੇ ਬੇਨਤੀ ਕਰਦੇ ਕਿ ਇਹਨਾਂ ਦੀ ਉਮਰ ਲੰਮੀ ਬਖਸ਼ੇ ਸਤਿਗੁਰੂ ਜੀ, ਇਹਨਾਂ ਨੂੰ ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਵੀ ਮੌਕਾ ਮਿਲੇ, ਕਿਉਂਕਿ ਚੰਗੇ ਕੰਮ ਕਰ ਰਹੇ ਆ, ਪਿੰਡ ਦਾ ਵਿਕਾਸ ਕਰ ਰਹੇ ਆ, ਲਾਗਲੇ ਪਿੰਡਾਂ ਦਾ ਵਿਕਾਸ ਕਰ ਰਹੇ ਆ, ਜੋ ਹੜ੍ਹ ਪੀੜਤ ਲੋਕਾਂ ਦੀ ਸੇਵਾ ਕਰ ਰਹੇ ਆ, ਮਾਲ ਦੀ ਵੀ ਸੇਵਾ ਕਰ ਰਹੇ ਆ, ਮਨੁੱਖਤਾ ਦੀ ਵੀ ਸੇਵਾ ਕਰ ਰਹੇ ਆ, ਮੈਡੀਸਨ ਵੀ ਦੇ ਰਹੇ ਆ। ਇਹ ਕਰਕੇ ਅਸੀਂ ਹੱਥ ਜੋੜਦੇ ਆ ਕਿ ਸਾਰੀ ਸੰਗਤ ਨੂੰ ਕਿ ਵੀਰ ਗੁਰਵਿੰਦਰ ਸਿੰਘ ਸੰਗਰ ਦਾ ਸਾਥ ਦਈਏ, ਤਾਂ ਜੋ ਕਿ ਆਉਣ ਵਾਲੀ 27,000 ਜਿਹੜੀ 2700 ਆਉਣੀ ਹੈ ਨਾ, ਉਹਦੇ ਵਿੱਚ ਵੀਰ ਦਾ।